ਸੋ ਬੱਚੇ, ਅੱਜ ਦੇ ਟਾਈਮ ਦੇ ਵਿੱਚ ਮੋਬਾਈਲ ਜਿਹੜਾ ਹਰ ਇੱਕ ਦੇ ਕੋਲ ਹੈ, ਇਵਨ ਬੱਚੇ ਕੋਲ ਵੀ ਹੈ, ਛੋਟੇ ਬੱਚੇ ਕੋਲ, ਮੰਨਦੇ ਆ? ਸੋ ਅਗਰ ਫੇਸਬੁੱਕ, ਇੰਸਟਾਗ੍ਰਾਮ ਤੇ ਤੁਹਾਨੂੰ ਕਿਸੇ ਅਨਨੋਨ ਪਰਸਨ ਦਾ ਮੈਸੇਜ ਆਉਂਦਾ ਆ ਕਿ ਮੈਂ ਤੁਹਾਨੂੰ ਬਹੁਤ ਪਸੰਦ ਕਰਦਾ ਆ, ਮੇਰੇ ਨਾਲ ਗੱਲ ਕਰੋ, ਕਿ ਮੈਨੂੰ ਆਪਣੀ ਫੋਟੋ ਭੇਜੋ, ਤੁਹਾਨੂੰ ਪਤਾ ਇੱਕ ਫੋਟੋ ਤੋਂ ਬਹੁਤ ਕੁਝ ਹੋ ਸਕਦਾ ਆ। ਕਿੰਨੇ ਸਕੈਮ ਚੱਲੇ ਆ, ਕਿੰਨੀਆਂ ਚੀਜ਼ਾਂ ਚੱਲੀਆਂ। ਅੱਜ ਅੱਜ ਦੀ ਟਾਈਮ ਦੇ ਵਿੱਚ ਟੈਕਨੀਕ ਕਿੰਨੀ ਫਾਸਟ ਹੋ ਚੁੱਕੀ ਆ। ਬੱਚੇ, ਤੁਹਾਡੀ ਫੋਟੋ ਕਿਸੇ ਵੀ ਕੋਈ ਨੇਕਡ ਕਿਸੇ ਫੋਟੋ ਤੇ ਲਾ ਕੇ ਜਾਂ ਫਿਰ ਕੋਈ ਸੈਕਸ਼ੂਅਲੀ ਜਿਹੜੀ ਵੀਡੀਓਜ਼ ਹੈਗੀਆਂ ਉਹਦੇ ਤੇ ਲਾ ਕੇ ਤੁਹਾਡੇ ਨਾਲ ਬਲੈਕਮੇਲਿੰਗ ਹੋ ਸਕਦੀ ਆ, ਤੁਹਾਡੇ ਤੁਹਾਡੇ ਤੇ ਤੁਹਾਡਾ ਫਿਊਚਰ ਖਰਾਬ ਹੋ ਸਕਦਾ ਆ, ਤੁਹਾਡੇ ਪੇਰੈਂਟਸ ਤੇ ਗਲਤ ਇੰਪ੍ਰੈਸ਼ਨ ਆ, ਦੁਨੀਆ ਦੇ ਵਿੱਚ ਆਪਣਾ ਜਿਹੜਾ ਅਸੀਂ ਨਾਮ ਕਮਾਉਣ ਆਏ ਆ ਉਹ ਖਰਾਬ ਹੋ ਸਕਦਾ। ਸੋ ਬੱਚੇ, ਕਿਸੇ ਵੀ ਬੱਚੇ ਨੇ ਇੱਦਾਂ ਦੀ ਕੋਈ ਗਲਤੀ ਨਹੀਂ ਕਰਨੀ ਕਿ ਅਗਰ ਸੋਸ਼ਲ ਮੀਡੀਆ ਤੇ ਤੁਹਾਨੂੰ ਕੋਈ ਵੀ ਇਨਸਾਨ ਆਪਣੀ ਫੋਟੋ ਭੇਜਣ ਲਈ ਕਹਿ ਰਿਹਾ ਆ, ਤੁਸੀਂ ਪਰਸਨਲੀ ਉਹਦੇ ਨਾਲ ਚੈਟ ਕਰਕੇ ਆਪਣੀ ਜਿਹੜੀ ਸਨੈਪ ਸ਼ੇਅਰ ਨਹੀਂ ਕਰਨੀ।